ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਆ ਗਿਆ। ਤੇ ਬਚੀ ਮਿਰਜੇ ਕੇ ਵਾਲੇ ਭਰਾ ਨੂੰ ਮਿਲਾਵਾਂਗੇ। ਥੋੜਾ ਲੇਟ ਹੋ ਗਏ ਆ ਵੀਡੀਓ ਤਾਂ ਹਨੇਰਾ ਜਿਹਾ ਹੋ ਗਿਆ। ਤੇ ਤਿੰਨ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ ਤੇ ਤਿੰਨੇ ਹੀ ਸੂਣ ਵਾਲੇ ਹਨਾ?
ਹਾਂ, ਤਿੰਨੇ ਸੂਣ ਵਾਲੇ ਅੱਜ।
ਤਿੰਨੇ ਹੀ ਗੱਭਣਾਂ ਅੱਜ ਕਹਿੰਦਾ।
ਗੱਭਣਾਂ।
ਤੇ ਝੋਟੀਆਂ ਲਿਆਇਆ ਦੋ ਬਹੁਤ ਸੋਹਣੀਆਂ, ਇੱਕ ਇਹਦੇ ਘਰ ਦੀ ਝੋਟੀ ਤਿਆਰ ਹੋ ਗਈ ਸੱਜਣੋ। ਆਹ ਜਿਹੜੀ ਲਾਲੀ ਵਾਲਾ ਲੇਵਾ ਵਿਖਾਈ ਆ ਤੁਹਾਨੂੰ, ਇਹਦੇ ਘਰੇ ਮਗਰਲੀਆਂ ਵੀਡੀਓ 'ਚ ਵੀ ਚੈੱਕ ਕਰਿਓ ਵੀ ਇਹ ਘਰੇ ਬੱਧੀ ਹੁੰਦੀ ਸੀ। ਇਹਦਾ ਲੇਖਾ ਜੋਖਾ ਕਿੰਨੇ ਦਿਨ ਬਾਕੀ ਹੈ, ਇਹਦਾ ਹਿਸਾਬ ਕਿਤਾਬ ਪੁੱਛ ਲੈਨੇ ਆਪਾਂ ਬਚੀ ਤੋਂ। ਤੇ ਸੱਜਣੋ ਇੱਕ ਬਹੁਤ ਚੰਗੇ ਕੱਦ ਕਾਠ ਦੀ, ਠੰਡੀ ਧੀਰੀ ਆ ਓਏ।
ਬਹੁਤ ਠੰਡੀ ਆ।
ਓਕੇ, ਇੱਕ ਆਹ ਖੜੀ ਹੈ, ਮਹਾਰਾਜ ਦੀ ਕਿਰਪਾ ਨਾਲ ਬੜਾ ਹੀਰਾ ਲਿਆਇਆ ਕਿਤੋਂ ਲੱਭ ਕੇ, ਬੜੀ ਸ਼ਾਨਦਾਰ ਝੋਟੀ, ਜਿਹੜਾ ਸੱਜਣ ਆ ਕੇ ਵੇਖੂਗਾ ਉਹਦੀ ਪਸੰਦ ਹੋਣੀ ਚਾਹੀਦੀ ਆ। ਜੁੜਿਓ ਐਂਡ ਤੱਕ ਵੇਖਿਓ ਵੀਡੀਓ ਨੂੰ। ਆਜੋ ਲਈਏ ਜਾਣਕਾਰੀ। ਬਚੀ ਸਤਿ ਸ੍ਰੀ ਅਕਾਲ ਜੀ।
ਬਾਈ ਜੀ। ਸਤਿ ਸ੍ਰੀ ਅਕਾਲ ਕੁਲਦੀਪ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਉਹ ਵਧੀਆ, ਚੜ੍ਹਦੀ ਕਲਾ, ਤੂੰ ਦੱਸ ਬਈ। ਘਰ ਪਰਿਵਾਰ ਕਿੱਦਾਂ?
ਮੇਰਾ ਸਤਿਗੁਰ ਦੀ ਬਹੁਤ ਵਧੀਆ।
ਚਲੋ ਸ਼ੁਕਰ ਆ ਪ੍ਰਮਾਤਮਾ ਦਾ।
ਤੂੰ ਸੁਣਾ?
ਹਾਂ ਵਧੀਆ, ਵਿਆਹ ਦੇਖਿਆ ਤਾਂ ਫਿਰ 2 ਦਿਨ ਲੇਟ ਹੋ ਗਏ ਹੈ।
ਹਾਂ, ਮੈਂ ਲੇਟ ਹੋ ਗਏ 2 ਦਿਨ ਤੇ ਅੱਜ ਊਂ ਹੀ ਲੇਟ ਹੋ ਗਏ ਹਨਾ,
ਚਲੋ ਕੋਈ ਗੱਲ ਨਹੀਂ ਵੱਡੇ ਵੀਰ, ਵਿਆਹ ਵੀ ਜ਼ਰੂਰ। ਅੱਜ ਵੈਸੇ ਲੇਟ ਹੋ ਗਏ, ਚਲੋ ਕੋਈ ਗੱਲ ਨਹੀਂ ਯਾਰ, ਕੰਮ ਧੰਦੇ ਪੈਂਦੇ ਆ ਹਨਾ, ਕੋਈ ਚੱਕਰ ਨਹੀਂ, ਕਬੀਲਦਾਰੀ ਆ ਬਾਈ ਇੱਕ ਵੱਡੀ ਹਨਾ, ਸਾਰੇ ਜਾਣਾ ਪੈਂਦਾ ਆਉਣਾ ਵੀ ਪੈਂਦਾ ਹਨਾ।
ਹਨਾ ਕਬੀਲਦਾਰੀ ਆ। ਹਾਂ, ਹੋਰ ਸੁਣਾ ਐਡਰੈਸ ਆਪਣਾ
ਕੋਈ ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਪਿੰਡ ਆਪਣਾ ਹੀ ਆਉਣਾ ਮਿਰਜੇਕੀ ਲੋਹਾਮ ਤੋਂ ਅੱਗੇ।
ਤੇ ਨੰਬਰ
8265982204 ਜੀ,
82649 ਤੇ 82204।
82204 ਜੀ। ਹਾਂਜੀ ਬਿਲਕੁਲ ਜੀ।
ਆਹ ਝੋਟੀ ਖੋਲ ਇੱਥੋਂ ਬਾਹਰ ਕੱਢ ਇਹਨੂੰ, ਥੋੜਾ ਹਨੇਰਾ ਹੋ ਗਿਆ ਸੱਜਣੋ, ਤੁਹਾਨੂੰ ਬਾਹਰ ਤਸੱਲੀ ਕਰਾਉਣੇ ਆ।
ਇਹ ਲੈ ਬਾਈ ਆ ਜਾ। ਹਾਂ ਕੋਈ ਗੱਲ ਨਹੀਂ, ਮਾਫੀ ਚਾਹੁੰਦੇ ਹਨਾ ਬਾਈ।
ਸੀਲ ਬਹੁਤ ਆ ਤੇ ਇਹਨੂੰ ਬਾਹਰ ਖਿਲਾਰ ਕੇ ਤੁਹਾਨੂੰ ਵੀਡੀਓ ਵਿਖਾਉਣੇ ਆ।
ਹਾਂ ਬਿਲਕੁਲ।
ਤੇ ਬੱਚੀ ਸੂਆ ਕਿਹੜਾ ਲਿਆ ਇੱਧਰ, ਕਿਹੜਾ ਕੱਚੇ ਥਾਂ ਲਿਆ ਇਹਨੂੰ।
ਦੂਸਰਾ ਬਾਈ ਜੀ ਰੀਜਨਲ
ਇਹ ਸੂਆ ਸੱਜਣੋ ਦੂਜਾ, ਸੂੰਦੀ ਆ ਹਜੇ,
ਦੂਜਾ, ਹਜੇ ਤਾਂ ਦਿਨ ਲੈਂਦੀ ਆ ਬਾਕੀ।
ਦਿਨ ਹਫਤਾ ਲੈ ਜੂ
ਹਾਂ ਲੈ ਜੂਗੀ ਹਜੇ ਕੁਲਦੀਪ ਸਿੰਘ ਲੈ ਜੂਗੀ ਮਾਲਕਣ ਯਾਰ, ਉਹ ਕੈਮਰੇ ਤੋਂ ਡਰਦੀ ਬਾ।
ਹਨਾ।
ਆ ਜਾ ਆ ਜਾ ਆ ਜਾ ਯਾਰ,
ਕੋਈ ਨਹੀਂ, ਕੋਈ ਨਹੀਂ, ਲਿਆ ਇਹਨੂੰ ਲਿਆ ਤੇ ਵੇਖਿਓ ਤੁਸੀਂ ਲੇਵਾ ਭਾਂਡਾ ਲੱਗਾ ਕੀ ਕਹਿਣੇ ਝੋਟੀ ਨੂੰ। ਥੋੜੀ ਮੇਰੇ ਤੋਂ ਡਰਦੀ ਆ, ਮੈਂ ਹੁੰਨਾ ਇੱਧਰਲੇ ਪਾਸੇ ਤੇ ਫੇਰ ਆਪਾਂ ਇਹਨੂੰ ਕੱਢਦੇ ਆਂ ਬਾਹਰ।
ਆ ਜਾ।
ਚੱਲ ਪੁੱਤ ਚੱਲ, ਬੰਨ੍ਹ ਦੇ ਬੰਨ੍ਹ ਦੇ ਬੰਨ੍ਹ ਦੇ, ਚੱਲ ਪੁੱਤ ਚੱਲ।
ਇੱਥੇ ਬੰਨਣਗੇ, ਇੱਥੇ ਬੰਨਣਗੇ, ਆ ਜਾ ਆ ਜਾ।
ਉਹ ਅੰਦਰ ਹਨੇਰਾ ਸੱਜਣੋ ਤਾਂ ਕਰਕੇ ਬਾਹਰ ਕੱਢੀ ਆ, ਤੁਹਾਨੂੰ ਮੈਂ ਇੱਥੇ ਕਰਾਉਣਾ ਇਹਦੀ ਤਸੱਲੀ।
ਹਾਂ ਹਾਂ ਬਿਲਕੁਲ।
ਦਿਨ 8 ਪਏ ਆ
ਹਾਂ ਬਾਕੀ ਦਿਨ ਪਏ ਆ, ਉਹ 3 ਨੂੰ ਦਿਨ ਪੂਰੇ ਆ ਇਹਦੇ।
3 ਤਰੀਕ ਨੂੰ।
ਹਾਂ 3 ਨੂੰ ਦਿਨ ਪੂਰੇ ਆ ਇਹਦੇ, ਕੋਈ 2-4 ਦਿਨ ਦਾ ਕੁਲਦੀਪ ਸਿੰਘ ਲੈ ਹੀ ਜਾਣੇ ਵੱਡੇ ਵੀਰੇ ਨੇ।
ਓਕੇ, ਹਾਂ ਪਲੀ ਸਾਂ ਵੀ ਬਹੁਤ ਆ ਹਨਾ।
ਇਹ ਮੇਰੀ ਮਗਰਲੀ ਵਾਰ ਚੋਈ ਵੀ ਆ।
ਅੱਛਾ,
ਹਾਂ ਮਗਰਲੀ ਵਾਰ ਉਹ ਤੋਕੜ ਗੱਭਣ ਵੇਚਦੇ ਸੀਗੇ, ਉਦੋਂ ਫਿਰ ਉਹਨਾਂ ਨੂੰ ਮੈਂ ਕਿਹਾ ਯਾਰ ਥੋੜੇ ਪੈਸੇ ਨਹੀਂ ਵੱਟੇ ਜਾਣੇ ਵੱਡੇ ਵੀਰ।
ਹਾਂ ਹਾਂ,
ਉਦੋਂ ਵੀ ਮੈਂ 85,000 ਰੁਪਇਆ 90,000 ਲਾ ਕੇ ਆਇਆ ਸੀਗਾ ਇਹਦਾ ਗੱਭਣ ਦਾ।
ਤੋਕੜ ਦਾ ਹੀ।
ਹਾਂ ਤੋਕੜ ਦਾ ਹੀ ਲਾ ਗਿਆ ਸੀ 90,000 ਹੈ ਬਾਈ।
ਤੇ ਕਿੰਨਾ ਦੁੱਧ ਚੋਇਆ ਪਹਿਲਾਂ ਕੱਟੀ ਥੱਲੋਂ ਉਹਨਾਂ ਨੇ?
ਉਹਨਾਂ ਨੇ ਝੂਠ ਮੰਨੇ ਯਾਰ ਜੋ ਮਰਜੀ ਹਨਾ, ਵੱਡੇ ਘਰ ਤੋਂ ਨਾਲ ਭੇਖਾ ਪਿੰਡ ਆ, ਭੇਖੇ ਤੋਂ ਆਪਾਂ ਲਈ ਆ, 13 ਲੀਟਰ ਚੋਂਦੇ ਰਹੇ ਆ, 13 ਲੀਟਰ ਗਰੰਟੀ ਵਾਲਾ ਵੱਡੇ ਵੀਰ।
ਦਿੱਤਾ ਹੋਊਗਾ। ਹਾਂ ਨਹੀਂ ਵਾਕਈ ਕੋਈ ਸ਼ੱਕ, ਐਤਕੀ ਤਾਂ ਬਾਬੇ ਦੀ ਮਿਹਰ ਨਾਲ 15 ਤੋਂ ਪਲੱਸ ਚੱਲੂਗੀ।
ਠੀਕ ਆ। ਹਾਂ, ਮੈਂ ਆਪ ਵੀ 15 ਤੋਂ ਪਲੱਸ ਉੱਤੇ ਚੱਲੂਗੀ ਵੱਡੇ ਵੀਰ।
ਹਾਂ, ਜੇ ਨਾ ਚੱਲੀ ਫਿਰ ਚੱਲੂ ਕਿਹੜੀ ਅੱਜ ਵਾਹ।
ਚੱਲੂ ਕਿਹੜੀ ਚੱਲੂਗੀ ਉੱਤੇ, ਹਜੇ ਤਾਂ ਮੰਨ ਕੇ ਦਿਨ ਵੀ ਬਾਕੀ ਸੂਣ ਦੇ ਪਏ ਆ।
ਤੇ ਬਾਕੀ ਥਣਾ ਥੁਣਾ ਲੋ ਟਿੱਪੀ ਐਨ ਓਕੇ ਆ
ਹੁਣ ਓਕੇ ਜਮਾਂ ਟਿੱਪੀ ਆ, ਬਾਕੀ ਟੱਪ ਕੇ ਲੈ ਕੇ ਜਾਣਾ ਯਾਰ ਆਪਣੇ ਘਰੇ ਆ ਕੇ।
ਜਿਹੜਾ ਸੱਜਣ ਖਰੀਦਦਾ।
ਹਾਂ, ਖਰੀਦ ਕਿਹੜੇ ਖਰੀਦ ਕਰਨੀ ਹੈ ਹਨਾ, ਪਹਿਲਾਂ ਸਾਈ ਪਾਉਣ ਤੋਂ ਪਹਿਲਾਂ ਤਸੱਲੀ ਕਰਨ ਆਪਦੀ।
ਹਾਂ
ਵੱਡੀ ਆ, ਮੈਂ ਵੱਡੀ ਆ, ਇਹ ਨਾ ਆ ਕੇ ਕਹਿਣ ਛੋਟੀ ਆ।
ਸਿਆਣੀ ਗੱਲ, ਬੜਾ ਕੱਦ ਕਾਠ ਆ।
ਕੱਦ ਕਾਠ ਬਹੁਤ ਆ, ਇਹ ਨਾ ਆਪਾਂ ਨੂੰ ਕਹਿਣਾ ਕਿ ਬਈ ਹਾਂ, ਅਗਲਾ ਇਹ ਨਾ ਤੋਰ ਹੀ ਲੈਨੇ ਆਪਾਂ ਹਨਾ, ਅਗਲਾ ਇਹ ਨਾ ਕਹੇ ਹੈਂ ਰਾਹ ਤੇ ਲੈ ਆ ਜਾ ਪੁੱਤ।
ਮੂਰੇ ਮੂਰੇ ਰੋਕੀ ਲੇਵਾ ਵਿਖਾਈਏ ਆਪਾਂ ਮਗਰੋਂ, ਪਰ ਤੋਰ ਹੀ ਲੈ ਤੂੰ ਯਾਰ। ਹਾਂ ਕੱਢ ਬਾਹਰ ਇਹਨੂੰ ਯਾਰ ਅੱਜ। ਸੱਜਣੋ ਤੁਹਾਨੂੰ ਮੈਂ ਲੰਮੀ ਤੋਰ ਕੇ ਵਿਖਾਉਣਾ, ਝੋਟੀ ਝੋਟੀ ਆ, ਜਿਹਨੂੰ ਕਹਿ ਦਈਏ ਨਾ ਝੋਟੀ, ਆਪਦੀ ਵੀ ਰੂਹ ਖੁਸ਼ ਹੋਈ ਆ ਤੇ ਬਚੀ ਲਿਆਇਆ ਵੇਖਿਓ।
ਹਾਂ,
ਤੇ ਬਾਕੀ ਪਿੱਛੇ ਪੁੱਛੇ ਲਓ ਬੇਫਿਕਰੀ ਵੇਖੋ।
ਬੇਫਿਕਰੀ ਬੇਫਿਕਰੀ, ਜਮਾਂ ਟੈਨਸ਼ਨ ਫਰੀ।
ਇਹ ਧਿਆਨ ਨਾਲ ਧਿਆਨ ਨਾਲ ਜੱਟਾ, ਤੂੰ ਐਂ ਤਾਂ ਸੋਚ ਵੀ ਝੋਟੀ ਵੱਡੀ ਤੋਰਨਾ।
ਬਸ
ਲਿਆ ਲਿਆ ਲਿਆ, ਬਹੁਤ ਆ ਬਹੁਤ ਆ ਬਹੁਤ ਆ, ਆ ਜਾ ਸ਼ੇਰਾ ਆ ਜਾ।
ਲਿਆਵਾਂ ਬਸ ਪੁੱਤ, ਆ ਜਾ ਮੁੜਿਆ, ਆ ਜਾ।
ਵੇਖਿਓ ਸੱਜਣੋ, ਇਹ ਇੱਥੋਂ ਕਰੋ ਚੈੱਕ ਇਹਦੀ ਵੇਲ ਕੱਦ। ਮੈਂ ਕਹਿੰਦਾ ਨਾ ਮਹਾਰਾਜ ਨੇ ਕੁਦਰਤ ਨੇ ਇਹਨੂੰ ਹੀਰਾ ਬਣਾਇਆ। ਵੇਖੋ ਵੇਖ, ਐ ਤਸੱਲੀ ਕਰਾਈ ਤੁਹਾਡੀ ਮੈਂ, ਬਾਹਰ ਬੂਰ ਕੱਢ ਕੇ ਵੀ ਝੋਟੀ ਤਸੱਲੀ ਨਾਲ ਵਿਖਾਉਣ ਵਾਲੀ ਆ। ਕੋਈ ਐ ਨਾ ਕੋਈ ਸੱਜਣ ਕਵੇ ਵੀ ਯਾਰ ਨਹੀਂ ਨਹੀਂ ਉੱਥੇ ਹੀ ਬੰਨਦੇ ਹੁਣ ਤਾਂ, ਲੈ ਚੱਲ ਪਸ਼ੂਆਂ 'ਚ।
ਬਾਹਰ ਹੀ ਬੰਦ ਕੇ ਕੁਲਦੀਪ। ਵੱਡੀ ਬੁੱਢੀ ਝੋਟੀ ਬਹੁਤ ਆ ਬਾਈ ਹੁਣਾਂ ਨੂੰ ਕਹੇ ਹਨਾ, ਇਹ ਨਾ ਫੁੱਲ ਕੱਦ ਕਾਠ ਦੀ ਆ,
ਹਾਂ ਫੁੱਲ ਕੱਦ ਕਾਠ ਤੇ ਵਿਰਲਾ ਵੰਡਾ ਦਾ ਓੜਾ ਬੰਨਾ ਹੀ ਨਹੀਂ ਕੋਈ।
ਉਹ ਤਾਂ ਬਸ ਓਕੇ ਆ।
ਗਿੱਠ ਗਿੱਠ ਤੇ ਥਣ ਲੱਗੇ ਆ ਪੀੜੀ ਦੇ ਪਾਵਿਆਂ ਵਾਂਗੂ।
ਗਿੱਠ ਤੇ ਗਿੱਠ ਪਾਵਿਆ ਵਾਂਗੂ। ਲੈ ਕੁਲਦੀਪ ਯਾਰ, ਐਡੀ ਸੀਲ ਕੌਣ ਦੇਊਗਾ ਯਾਰ।
ਹਾਂ ਵਾਕਈ ਬੜੀ ਠੰਡੀ ਹੈ ਨਾ।
ਹਾਏ ਹਾਏ, ਹੈ
ਠੀਕ ਆ ਓਕੇ।
ਠੀਕ ਆ ਉਸਤਾਦ। ਹਾਂ, ਰੇਟ ਇਹਦਾ ਕੁਲਦੀਪ ਸਿੰਘ ਫੋਨ ਤੇ ਕਰੀਏ ਯਾਰ, ਹੈ ਠੀਕ ਆ।
ਤੇ ਰੇਟ ਇਹਦਾ? ਓਕੇ ਠੀਕ ਹੈ ਜੀ ਠੀਕ।
ਵੱਡੀ ਬੁੱਢੀ ਆ ਦੇਖ ਲਓ, ਵੱਡੇ ਪੀਰ ਸਾਰਿਆਂ ਨੂੰ ਦਿਖਾ ਦੇ ਯਾਰ, ਵੱਡੀ ਆ ਝੋਟੀ,
ਯਾਰ ਇਹਦੇ 'ਚ ਸ਼ੱਕ ਹੀ ਨਹੀਂ ਰੱਖਿਆ, ਆਪਾਂ ਬਾਹਰ ਕੱਢਤੀ ਆ, ਗਰਾਊਂਡ 'ਚ ਹੀ ਲੈ ਗਏ ਹਨਾ।
ਬਾਹਰ ਕੱਢਦੀ। ਹਾਂ ਬਸ ਠੀਕ ਆ ਵੱਡੇ ਵੀਰ। ਹਾਂ
ਲਿਆ ਇਹਨੂੰ ਵੀ ਬਾਹਰ, ਵੈੜ ਵੀ ਬੰਨ ਬਾਹਰ ਕੱਢ ਕੇ। ਇਹ ਸੱਜਣੋ ਬਾਹਰ ਤੁਹਾਨੂੰ ਮੈਂ ਤਾਂ
ਤਾਂ ਦਿਖਾਈਏ ਥੋੜਾ ਹਨੇਰਾ ਕਰਕੇ।
ਹਨੇਰਾ ਪੈਂਦਾ ਅੰਦਰ ਤੇ ਫਿਰ ਪਸ਼ੂ ਦੀਦਾ ਨਹੀਂ ਸੀ ਕਲੀਅਰ। ਇਹ ਕਿਹੜਾ ਸੂਆ ਤੇ ਕਿੰਨੇ ਦਿਨ ਬਾਕੀ ਆ?
ਇਹ ਯਾਰ ਆਪਾਂ ਪਿੰਡੋਂ ਹੀ ਲਈ ਆ ਕੁਲਦੀਪ, ਆਪਦੇ ਪਿੰਡੋਂ ਹੀ ਲਈ ਆ।
ਇੱਥੋਂ ਹੀ ਆਪਦੇ ਹੋ।
ਉਹਨਾਂ ਨੇ ਯਾਰ ਚੌਥਾ ਸੂਆ ਦੱਸਿਆ ਵੀਰੇ ਯਾਰ, ਉਹ ਤਾਂ ਤੀਜਾ ਹੀ ਕਹਿੰਦੇ ਸੀ।
ਠੀਕ ਆ।
ਮੈਂ ਫਿਰ ਕਿਹਾ ਉਹਨਾਂ ਨੂੰ, ਮੈਂ ਕਿਹਾ ਚੌਥਾ ਸੂਆ ਤਾਂ ਹੈਗਾ ਹੀ ਹੈਗਾ ਵੱਡੇ ਵੀਰ ਹਨਾ।
ਤੇ ਕਿੰਨਾ ਦੁੱਧ ਦਿੰਦੀ ਆ?
ਦੁੱਧ ਉਹ ਕਹਿੰਦੇ ਬਈ 15 16 15 16।
ਦੇ ਦਿੰਦੀ ਹੋਊ ਹਨਾ।
ਹਾਂ, ਐਤਕੀ ਉਹ ਕਹਿੰਦੇ 17 18 ਵੀ ਦੇ ਦੋਗੇ।
ਠੀਕ ਆ। ਤੇ ਦਿਨ ਕਿੰਨੇ ਪਏ ਇਹਦੇ?
ਦਿਨ ਮੇਰੇ ਸਾਨ ਹਜੇ ਵੀ ਹਫਤਾ ਲੈ ਜੂਗੀ ਕੁਲਦੀਪ।
ਥਣ ਬਹੁਤ ਚੰਗਾ ਮੱਝ ਵਾਲਾ।
ਥਣ ਤਾਂ ਬਾਹਲਾ ਚੰਗਾ ਲੱਗਿਆ, ਬਾਹਲਾ ਚੰਗਾ ਮੱਝ ਵਾਲਾ, ਪੋਲੀ ਆ ਬਹੁਤ ਹਲੇ।
ਸੀਲ ਠੰਡੀ ਬਹੁਤ ਆ ਕੁਲਦੀਪ, ਜੂੜ ਵੀ ਨਾ ਪਾਵੇ ਕੋਈ, ਬਾਹਲੀ ਸਿਆਣੀ ਯਾਰ।
ਕਿਆ ਬਾਤ, ਬਾਹਲੀ ਸਿਆਣੀ ਗਾਂ।
ਦੁੱਧ 15, 16, 17, 18 ਵੀ ਪਾ ਸਕਦੀ ਯਾਰ, ਬਾਕੀ ਖੁਰਾਕ ਤੇ ਆ ਬੰਦੇ ਦਾ ਸਮਝ ਨਹੀਂ।
ਓਕੇ। ਹਾਂ, ਜਿਹੜਾ ਸੱਜਣ ਹਨਾ, ਲੈ ਘੁਮਾ ਉਧਰ ਨੂੰ ਫੇਰ ਇਹਨੂੰ।
ਹਾਂ ਹਾਂ,
ਇਹ ਦਿਨ ਲੈ ਜੂ ਇਹ ਵੀ ਹਫਤਾ,
ਹਫਤਾ ਹਫਤਾ ਕੁਲਦੀਪ ਸਿੰਘ ਆਰਾਮ ਨਾਲ
ਹਫਤੇ ਤੋਂ 10 ਦਿਨ ਵੀ ਲੈ ਜੇ ਤਾਂ ਲੈ ਜੇ।
ਲੈ ਜੇ ਤੇ ਲੈ ਜੇ ਯਾਰ।
ਲਿਆ।
ਹਾਂ,
ਇਹਦਾ ਰੇਟ
ਇਹ ਆਪਾਂ ਦੋ ਘੱਟ 50 ਦੀ ਦੇ ਦਈਏ, 48,000 ਦੀ।
48,000 ਦੀ।
ਇਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ, ਤੇਰੀ ਵੀਡੀਓ ਵੇਖ ਕੇ ਆਊ, ਲਾਈਕ ਸ਼ੇਅਰ ਕਰਕੇ ਆਊਗਾ ਨਾ, 45,000 ਦੀ ਦੇ ਦਾਂਗੇ।
ਠੀਕ ਆ, ਚੱਲਣ ਦੇ,
ਚੱਲਣ ਦੇ ਕੁਛ ਨਹੀਂ ਹੁੰਦਾ ਅੱਜ।
ਵੇਖੀ ਜਾਓ।
ਹਾਂ
ਪਰ ਜਿਹੜੀ ਤੂੰ ਇੱਕ ਨੰਬਰ ਤੇ ਝੋਟੀ ਲਿਆਇਆ ਨਾ, ਉਹਦਾ ਗਹਿਣਾ ਹੀ ਹੈ।
ਹਾਂ, ਉਹਦਾ ਸੋਨਾ ਬਾਬਾ ਸੋਨਾ, ਵਾਕਈ ਝੋਟੀ ਯਾਰ ਬਹੁਤ ਜ਼ਿਆਦਾ ਚੰਗੀ ਆ ਯਾਰ ਕੁਲਦੀਪ ਯਾਰ।
ਹਾਂ, ਨਹੀਂ ਬਹੁਤ ਚੰਗੀ, ਕੋਈ ਸ਼ੱਕ ਨਹੀਂ ਵੀਰੇ।
ਹੈਂ,
ਝੋਟੀ ਤੇਰੀ ਘਰ ਵਾਲੀ ਵੀ ਚੰਗੀ ਆ।
ਝੋਟੀ ਆ ਵੀ ਬਹੁਤ ਚੰਗੀ ਆ।
ਲੈ ਆ ਇਹਨੂੰ ਵੀ ਬਾਹਰ। ਇਹ ਸੂਆ
ਇਹ ਮੰਨ ਕੇ ਦੂਜਾ ਹੀ ਸੂਣਾ ਕੁਲਦੀਪ, ਇਹਨੇ 11 ਲੀਟਰ ਦਿੱਤਾ ਪਹਿਲੇ ਸੂਏ ਆਪਣੇ ਘਰੇ, ਇਹ
ਇਹਨੇ ਵੀ 11 ਲੀਟਰ ਆਪਣੀ ਸੇਵਾ ਤੇ ਦੁੱਧ ਦਿੱਤਾ ਪਹਿਲਾ ਸੂਆ, ਤੇ ਹੁਣ ਦੂਜਾ।
ਦੂਜਾ ਸੂਆ। ਇਹ ਲਈ ਸੀ ਆਪਾਂ ਛੂਸ਼ ਕੋ ਰੀਤਾ ਨਹੀਂ ਕਬੱਡੀ ਪਲੇਅਰ, ਉਹਨਾਂ ਦੇ ਘਰੋਂ ਲਈ ਸੀ ਮਾਂ ਇਹਦੀ।
ਓਕੇ। ਹਾਂ,
ਇਹ ਆਪਾਂ ਰੱਖ ਲਈ ਸੀ, ਮਾਂ ਇਹਦੀ ਵੇਚਤੀ ਸੀ ਆਪਾਂ, ਉਹਦੀ ਕੱਟੀ ਆ।
ਓਕੇ, ਉਹਦੀ ਕੱਟੀ ਆ ਇਹ।
ਤੇ ਬਈ ਦੁੱਧ ਬਹੁਤ ਜ਼ਿਆਦੇ ਸੀ ਉਹ ਮੈਂ ਥੱਲੇ ਵੀ।
ਨਹੀਂ ਨਹੀਂ, ਆਵੇ ਕਿੰਨੀ ਖਿੜੀ ਆਉਂਦੀ ਥੱਲਿਓਂ।
ਹਾਂ, ਹਜੇ ਦਿਨ ਇਹਦੇ ਬਾਕੀ ਬਹੁਤ ਪਏ ਹਜੇ, ਲੈ ਜੂਗੀ ਲੈ ਜੂ ਹਫਤਾ ਤੱਕ ਕੁਲਦੀਪ ਲੈ ਜੂਗੀ ਹਜੇ, ਲੈ ਜੂਗੀ ਲੈ ਜੂਗੀ।
ਦਿਨ ਲੈ ਜੂ 10 ਇਹ ਵੀ ਹਫਤਾ ਹਨਾ। ਓਏ ਕਮਲੀ, ਵੇਖੋ ਵੇਖੋ ਭਲਵਾਨ ਕਿਆ ਪਾਣੀ ਤੇ। ਵੇਖੋ ਰੀਤੇ ਸ਼ੂਸ਼ਕ ਨਾ, ਇਹ ਕਿਹੜਾ ਘੱਟ ਆ।
ਇਹ ਵੀ ਘੱਟ ਨਹੀਂ, ਇਹ ਵੀ ਸਿਰਾ ਹੀ ਆ।
ਹਾਂ, ਓਕੇ, ਚੱਲ ਅੱਜ ਮੱਝ ਬਣ ਗਈ।
ਉਹਨਾਂ ਦੇ ਘਰੋਂ ਆਈ ਸੀਗੀ ਤੇ ਆਪਾਂ ਕੱਟੀ ਰੱਖ ਲਈ ਸੀ ਕੁਲਦੀਪ ਇਹ। ਹਾਂ, ਮੱਝ ਬਣ ਗਈ ਆ ਝੋਟੀ ਆਪਣੇ ਕੋਲੇ।
ਚੋਣ ਪੋਲਾ ਹੋ
ਚੋਣ ਤਾਂ ਬਹੁਤ ਸਿਰਾ ਆ, 100 ਦੀ 100 ਆ ਯਾਰ।
ਹਨਾ। ਓਕੇ, ਭਾਰ ਪਿੱਛੇ ਲੋ ਬੇਫਿਕਰੀ ਦੋਵਾਂ ਮਈਆਂ ਦੀ।
ਬਸ ਉਹ ਤਾਂ ਬੇਫਿਕਰੀ ਆ ਦੋਵਾਂ ਦੋਵਾਂ ਦੀ, ਦੋਵਾਂ ਦੀ।
ਧੰਨਵਾਦ।
ਹਾਂ, ਹੈ ਇਹਦੇ ਇੱਕ 15 ਕੁਲਦੀਪ ਸਿਓ,
ਇਹਦਾ ਰੇਟ 1,15,000।
15,000 ਤੇ ਇੱਕ 10 ਦੀ ਦੇ ਦਾਂਗੇ ਕੱਟੀ ਇਹ ਆਪਾਂ
ਓਕੇ, 1,10,000 ਦੀ ਦੇ ਦਿਆਂਗੇ।
ਬਸ। ਹਾਂ ਵੀਰਾ ਬਣ ਕੇ ਕੋਈ ਕਸਾਈਆਂ ਨਾ ਕਰਨ ਹੁਣ ਆਪਣੇ ਨਾਲ, ਹਨਾ।
ਹੁਣ ਜਿਹੜਾ ਕਰੂਗਾ ਉਹ ਫਿਰ ਸਮਝ ਨਹੀਂ ਆਈ ਉਹਦੇ,
ਹਾਂ, ਉਹਦੇ ਸਮਝੋ ਬਾਹਰ ਆ ਫੇਰ ਤਾਂ ਬਿਲਕੁਲ।
ਹਨਾ। ਨਹੀਂ ਵਾਕਈ ਜੱਟਾ।
ਬਾਕੀ ਜਿਹੜੇ ਆਪਣੇ ਤੋਂ ਭੈਣ ਭਰਾ ਲੈ ਕੇ ਜਾਂਦੇ ਆ ਨਾ ਸਾਰੇ, ਉਹ ਕਸਾਈਆਂ ਨਹੀਂ ਕਰਦੇ, ਉਹਨਾਂ ਨੂੰ ਪਤਾ ਬੱਚੀ ਦਾ ਰੇਟ ਸਹੀ ਹੁੰਦਾ ਜਾਵਾਂ, ਆਪਾਂ ਫਾਲਤੂ ਰੇਟ ਨਹੀਂ।
ਠੀਕ, ਓਕੇ ਹਨਾ।
ਹਾਂ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਾ।